ਨਿੱਕਾ ਹੁੰਦਾ, ਹੁਣ ਐਡਾ 35 ਸਾਲ, 40 ਸਾਲ ਦੇ ਬੱਚੇ ਆ ਗਈ। ਡੈਡੀ ਨੇ ਜਦੋਂ ਕਹਿਣਾ, ਜਦੋਂ ਹੱਥ ਜਿਹਾ ਸੈੱਟ ਹੋਇਆ, ਆਪਾਂ ਉੱਧਰ ਰੱਖਾਂਗੇ ਘੋੜੇ। ਤੇ ਉਹਦੇ ਕੋਲੋਂ ਮੈਨੂੰ 35 ਸਾਲ ਤੋਂ ਉੱਤੇ ਹੋ ਗਏ ਸੁਣਦੇ ਨੂੰ ਆਹ ਗੱਲ। ਤੇ ਤੱਕਰ ਜਿਵੇਂ ਆਮ ਇਹ ਦੇਵਰਾਜ ਦੇ ਬੱਚਿਆਂ ਦੀ ਮੈਂ ਕਹਿੰਦਾ ਜੀ 31 ਤੋਂ ਸਟਾਰਟ ਹੁੰਦੀ ਹੋਊ, ਤਕਰੀਬਨ 1.25 ਲੱਖ ਰੁਪਏ ਤੱਕ ਮੇਰੀ ਨਿਗਾਹ ਦੇ ਵਿੱਚ ਘੋੜੇ ਹੈਗੇ ਬੱਚੇ, ਜਿੰਨੇ ਇਹਦੇ ਭਰਾ ਲਾ ਲਓ ਪਿਓ ਵਾਲੇ ਪਾਸੋਂ ਹੈਗੀ ਆ।
ਫੀਡ ਬਾਰੇ ਥੋੜਾ ਜਿਹਾ ਆਪਾਂ ਦੱਸ ਦਈਏ, ਕਿਉਂਕਿ ਮੈਂ ਕਹਿੰਦਾ ਆਪਣੇ ਏਰੀਏ ਦੇ ਵਿੱਚ ਕੱਲੀ ਆਪਣੀ ਇੱਕ ਜਿਹੜੀ ਸ਼ਾਪ ਆ ਜਿਹਦੇ ਤੇ ਫੀਡ ਮਿਲਦੀ ਹੈ ਨਾ।
ਹਾਂਜੀ, ਮੋਗਾ ਜਿਵੇਂ ਜਗਰਾਉਂ ਏਰੀਆ ਲਾ ਲਓ ਜਿਵੇਂ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਮੈਂ ਲੱਖ ਲੱਖ ਸ਼ੁਕਰਾਨਾ ਕਰਦਾ ਵੀ ਮੇਰੀ ਜਿਵੇਂ ਕਹ ਲਓ ਵੀ 40 ਸਾਲ ਬਾਅਦ ਮੇਰੀ ਰੀਝ ਪੂਰੀ ਹੋਈ ਤੇ ਮੈਂ ਘੋੜੀ ਦਾ ਨਾਂ ਵੀ ਰੀਝ ਰੱਖਿਆ।
ਕਿਉਂਕਿ ਬਾਈ ਕੋਲੇ ਨਾ ਜਿਹੜੀ ਆਸ਼ਿਫ ਫੀਡ ਆ ਹਨਾ, ਉਹਦੀ ਬਾਈ ਕੋਲੇ ਏਜੰਸੀ ਆ ਤੇ ਸਾਰੇ ਵੀਰ ਜਰੂਰ ਇੱਕ ਵਾਰੀ ਬਾਈ ਨੂੰ ਫੋਨ ਲਾਇਓ, ਕਿਉਂਕਿ ਜੇ ਕਿਸੇ ਵੀਰ ਨੇ ਫੀਡ ਬਾਰੇ ਪੁੱਛਣਾ ਹੋਵੇ ਜਾਂ ਦੇਵਰਤਨ ਤੋਂ ਜਿਹੜੀ ਮੀਟਿੰਗ ਸਰਵਿਸ ਲੈਣੀ ਹੈ, ਕਿਉਂਕਿ ਇਹ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਗਾਲਬ ਕਲਾਂ ਤੇ ਵੀਰੇ ਅਮਰਿੰਦਰ ਦੇ ਫਾਰਮ ਦੇ ਉੱਪਰ ਬੈਠੇ ਹਾਂ, ਕਿਉਂਕਿ ਅਕਸਰ ਹੀ ਵੀਰਾਂ ਨੂੰ ਪਤਾ ਹੈ ਆਪਾਂ ਆਪਣੇ ਚੈਨਲ ਦੇ ਉੱਪਰ ਨਵੇਂ ਨਵੇਂ ਜਿਹੜੇ ਸਟਾਲੀਅਨਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਹੁਣ ਜਿਵੇਂ ਮੀਟਿੰਗ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਟੌਪ ਦੀ ਬਲੱਡ ਲਾਈਨ ਦਾ ਜਿਹੜਾ ਤੁਸੀਂ ਘੋੜਾ ਸ਼ੁਰੂਆਤ ਸ਼ਾਟਾਂ ਦੇ ਵਿੱਚ ਵੀ ਦੇਖ ਚੁੱਕੇ। ਮੇਰੇ ਨਾਲ ਵੀਰਾ ਅਮਰਿੰਦਰ, ਅੰਕਲ ਇਕਬਾਲ ਅਮਰਿੰਦਰ ਦੇ ਫਾਦਰ ਸਾਹਿਬ ਤੇ ਬਾਈ ਨਾਨਕਸਰ ਕਲਾਰਾਂ ਤੋਂ ਬਲਰਾਜ ਵੀ ਹਨਾ। ਤੇ ਸਾਰਿਆਂ ਵੀਰਾਂ ਦਾ ਪਹਿਲਾਂ ਤਾਂ ਜੀ ਧੰਨਵਾਦ ਜੀ।
Thank you ਤੁਹਾਡਾ ਵੀ ਵੀਰੇ ਸਾਡੇ ਫਾਰਮ ਤੇ ਆਉਣ ਦਾ ਵੀਰੇ।
ਪਹਿਲਾਂ ਤਾਂ ਜਾਣੀ ਕਿ ਵਛੇਰਾ ਆਪਾਂ ਪਹਿਲਾਂ ਜਦੋਂ ਲਿਆਂਦਾ ਉਦੋਂ ਵੀਡੀਓ ਕੀਤੀ ਸੀ ਹਨਾ, ਤੇ ਬਾਈ ਉਦੋਂ ਵੀ ਵੀਡੀਓ ਨੂੰ ਬਹੁਤ ਸੋਹਣਾ ਰਿਸਪੌਂਸ ਆਇਆ ਹਨਾ।
ਹਾਂਜੀ ਵੀਰੇ, ਬਹੁਤ ਬਹੁਤ ਵਧੀਆ ਰਿਸਪੌਂਸ ਆਇਆ ਜੀ, ਬਹੁਤ ਵਧੀਆ।
ਅਮਰਿੰਦਰ ਵੀਰੇ, ਵੈਸੇ ਤਾਂ ਜਾਣੀ ਕਿ ਆਪਾਂ ਇਹਨੂੰ ਦੇਵਰਤਨ ਨੂੰ ਹਨਾ ਆਪਣੇ ਚੈਨਲ ਤੇ ਪ੍ਰੋਫੈਸ਼ਨਲ ਪਹਿਲਾਂ ਵੀ ਦਿਖਾ ਚੁੱਕੇ ਆ, ਜਦੋਂ ਆਪਣੇ ਕੋਲ ਆਇਆ ਉਦੋਂ ਵੀ ਦਿਖਾਇਆ ਹਨਾ।
ਹਾਂਜੀ ਵੀਰੇ, ਉਦੋਂ ਵੀ ਦਿਖਾਇਆ ਜੀ।
ਤੇ ਇਹ ਵੈਸੇ ਤਾਂ ਤਕਰੀਬਨ ਤਕਰੀਬਨ ਇਹਦੀ ਲਾਈਨ ਬਾਰੇ ਸਾਰੇ ਲੋਕ ਜਾਣਦੇ ਹੀ ਦੋਸਤ ਮਿੱਤਰ ਹਨਾ, ਪਰ ਆਪਾਂ ਹੁਣ ਵੀ ਜਿਹੜੇ ਵੀਰ ਵੀਡੀਓ ਤੋਂ ਦੇਖ ਰਹੇ ਆ ਹਨਾ, ਤੇ ਆਪਾਂ ਨੂੰ ਇਹਦੀ ਪੂਰੀ ਲਾਈਨ ਪ੍ਰੋਪਰ ਕਲੀਅਰ ਕਰ ਦਈਏ ਬਈ ਹਨਾ।
ਹਾਂਜੀ ਵੀਰੇ, ਹਾਂਜੀ। ਇਹ ਦਿਲਬਾਗ ਰਣੀਏ ਦਾ ਪੋਤਾ ਤੇ ਦੇਵਰਾਜ ਰਣੀਏ ਦਾ ਬੱਚਾ ਜੀ, DNA qualify ਆ।
ਠੀਕ ਹੈ ਬਾਈ, ਠੀਕ ਹੈ ਬਾਈ, ਬਾਈ DNA
ਹਾਂਜੀ, ਪਾਸਪੋਰਟ ਬਣਿਆ ਹੋਇਆ ਜੀ ਆਪਣੇ ਕੋਲ, ਬਕਾਇਦਾ ਬੈਨਰ ਲਾਏ ਹੋਏ ਆ, ਉਹਨਾਂ ਦੇ ਵੀ ਪਾਸਪੋਰਟ ਦੀ ਫੋਟੋ ਕਾਪੀ ਲਾਈ ਹੋਈ ਹੈ ਜੀ ਵਿੱਚ।
ਠੀਕ ਹੈ ਬਾਈ,
ਆਪਾਂ ਨੂੰ ਕੋਈ ਲੁਕੋ ਨਹੀਂ ਇਹਦੇ ਵਿੱਚ, ਕੁਛ ਨਹੀਂ ਹੈਗਾ ਵੀਰੇ, ਜਿਹੜੀ ਚੀਜ਼ ਬਣੀ ਆ।
ਠੀਕ ਹੈ ਜੀ ਹਨਾ। ਤੇ
ਹਾਂਜੀ, ਜਿਹੜੀ ਬਲੱਡ ਲਾਈਨ ਹੈਗੀ ਆ ਪੂਰੀ ਤਗੜੀ ਆ, ਉਹ ਤਾਂ ਆਪਾਂ ਨੂੰ ਪਤਾ ਹੀ ਆ ਪੰਜਾਬ ਦੇ। ਹਾਂਜੀ ਹਾਂਜੀ
ਬਿਲਕੁਲ ਹਨਾ ਬਾਈ। ਅਮਰਿੰਦਰ ਵੀਰੇ, ਕਦੇ ਸੋਚਿਆ ਸੀਗਾ ਵੀ ਕਹਿੰਦੇ ਹੁਣ ਦੇਵਰਾਜ ਅਤੇ ਹਨਾ ਦਿਲਬਾਗ ਉਹਨਾਂ ਦੀਆਂ ਤਾਂ ਮੈਂ ਕਹਿੰਦਾ ਵੀ ਜੇ ਬੰਦਾ ਸੋਚੇ ਵੀ ਉਹਨਾਂ ਦੇ ਦਰਸ਼ਨ ਹੀ ਹੋ ਜਾਣ ਬਹੁਤ ਆ, ਤੇ ਪ੍ਰਮਾਤਮਾ ਨੇ ਇੰਨੀ ਸੋਹਣੀ ਕਿਰਪਾ ਕੀਤੀ ਵੀ ਉਹਦਾ ਬੱਚਾ ਹੀ ਆਪਣੇ ਘਰੇ ਆ ਗਿਆ।
ਹਾਂਜੀ ਵੀਰੇ, ਚਲੋ ਆਪਾਂ ਨੂੰ ਇੰਨਾ ਸੋਚਿਆ ਨਹੀਂ ਏਡਾ ਏਡੀ ਤਗੜੀ ਬਲੱਡ ਲਾਈਨ ਆਪਣੇ ਘਰੇ ਆ ਜਾਊ, ਕਿਉਂਕਿ ਵੀਰੇ ਆਪਾਂ ਨਾ ਤਾਂ ਇੰਨੇ ਤਗੜੇ ਹੈਗੇ ਆ, ਕਿਉਂਕਿ ਬਸ ਪਿਆਰ ਨਾਲ ਵੀਰੇ ਇਹ ਚੀਜ਼ਾਂ ਪਿਆਰ ਨਾਲ ਆਉਂਦੀਆਂ ਤੇ ਕਹਿੰਦੇ ਹੁੰਦੇ ਜਦੋਂ ਰੱਬ ਮਿਹਰਬਾਨ ਹੁੰਦਾ ਉਦੋਂ ਹੀ ਆ ਵੀਰੇ ਚੀਜ਼ ਆਉਂਦੀ ਆ, ਨਹੀਂ ਧੱਕੇ ਨਾਲ ਕੋਈ ਨਹੀਂ ਬੰਦਾ ਲਿਆ ਸਕਦਾ।
ਨਾਰਮਲ ਆ ਹਨਾ, ਧੱਕੇ ਨਾਲ ਨਹੀਂ ਆ ਸਕਦੇ ਹਨਾ।
ਬੰਦਾ ਕਰੋੜਾਂ ਰੁਪਏ ਚੱਕ ਕੇ ਲੈ ਜਾਵੇ ਤਾਂ ਵੀ ਨਹੀਂ ਘੋੜਾ, ਜੇ ਨਹੀਂ ਰੱਬ ਮਹਾਰਾਜ ਦੀ ਮਿਹਰ ਨਹੀਂ ਆਉਂਦਾ ਘਰੇ ਜੀ।
ਹਾਂ
ਇਹਦਾ ਇੰਦਰ ਦਾ ਪਿਆਰ ਲਾ ਲਓ, ਉਹਨੇ ਆਪਾਂ ਨੂੰ ਗਿਫਟ ਤੌਰ ਤੇ ਦਿੱਤਾ ਵਾ ਲਓ ਬਸ, ਕੋਈ ਆਪਾਂ ਸੌਦਾ ਨਹੀਂ ਕੀਤਾ, ਉਹਨੇ ਕੁਛ ਨਹੀਂ ਕੀਤਾ, ਜਿੰਨੇ ਆਪਾਂ ਨੂੰ ਫੜਾਤੇ ਪੈਸੇ ਉਹਨੇ ਫੜ ਲਏ ਚੁੱਪ ਕਰਕੇ ਜੀ।
ਬਿਲਕੁਲ ਹਨਾ, ਠੀਕ ਆ। ਅਮਰਿੰਦਰ ਬਾਈ, ਹੁਣ ਤੁਸੀਂ ਕੀ ਫੀਸ ਸੋਚ ਰਹੇ ਆ ਹਨਾ, ਜਿਵੇਂ ਪੂਰੀ ਚੰਗੀ ਬਲੱਡ ਲਾਈਨ ਆ, ਜੇ ਆਪਾਂ ਕਹਿ ਦਈਏ ਪੂਰੀਆਂ ਟੌਪ ਤੇ ਚੱਲ ਰਹੀਆਂ ਇਹ ਹਨਾ, ਤੁਸੀਂ ਕੀ ਫੀਸ ਚਾਰਜ ਜਾਣੀ ਕਿ ਜਿਹੜੇ ਬੰਦਾ ਘੋੜੀ ਭਰਾਉਣੀ ਚਾਹੁੰਦਾ ਇਹ?
ਹਾਂਜੀ ਵੀਰੇ, ਹਾਂਜੀ ਵੀਰੇ, ਆਪਾਂ ਤਾਂ ਜਮਾਂ ਨਾਰਮਲ ਪਰਿਵਾਰ ਚੋਂ ਆਪ ਜਿਵੇਂ ਕਹੀਏ ਨਾਰਮਲ ਵਧੀਆ ਪਰਿਵਾਰ ਚੋਂ ਹੈਗੇ, ਮਿਡਲ ਚੋਂ, ਤੇ ਐਂ ਆਪਾਂ ਨੂੰ ਤਾਂ ਐਂ ਆ ਵੀਰੇ ਹਰ ਇੱਕ ਘਰ ਵਿੱਚ ਚੰਗੀ ਬਲੱਡ ਲਾਈਨ ਦਾ ਬੱਚਾ ਹੋਵੇ, ਆਪਾਂ ਨੂੰ ਕੋਈ ਮਾੜੀ ਚੰਗੀ ਘੋੜੀ ਦਾ ਨਹੀਂ ਹੈਗਾ। ਨਹੀਂ ਬੰਦਾ ਤਕੜਾ ਹੈ ਬੜਾ ਲੈਣਾ, ਮਾੜੀ ਘੋੜੀ ਤੇ ਘੋੜਾ ਛੱਡਦਾ ਨਹੀਂਗਾ, ਆਪਾਂ ਨੂੰ ਕੋਈ ਨਹੀਂ ਹੈਗਾ ਵੀਰੇ।
ਹਾਂ
ਅੱਗੇ ਵੀ ਘੋੜੀਆਂ ਮਿਲੀਆਂ ਨੇ, ਇੰਦਰ ਕੋਲੇ ਵੀ ਮਿਲੀਆਂ, ਆਪਾਂ ਵੀ ਛੱਡਿਆ, ਕੋਈ ਚੰਗੀ ਘੋੜੀ ਦੇਖ ਕੇ ਨਹੀਂ ਆਇਆ, ਨਹੀਂ ਆਪਾਂ ਚੰਗੀ ਤੇ ਛੱਡਣਾ।
ਪਰ ਰੇਹੜੀ ਵਾਲੀ ਘੋੜੀ ਹੋਵੇ, ਕੋਈ ਹੋਵੇ, ਆਪਾਂ ਉੱਤੇ ਬੱਚਿਆਂ ਦੇ ਰਿਜ਼ਲਟ ਆਏ ਆ ਵੀਰੇ ਦਾ।
ਨਹੀਂ ਨਹੀਂ, ਬਹੁਤ ਵਧੀਆ ਹਨਾ। ਤੇ ਅਮਰਿੰਦਰ, ਕੀ ਫੀਸ ਆਪਾਂ?
ਫੀਸ ਵੀਰੇ ਆਪਾਂ ਵੀ 16,000, ਇੰਦਰ ਦੀ ਵੀ 16,000 ਰੱਖੀ, ਆਪਾਂ ਵੀ 16,000 ਰੱਖੀ ਆ। ਉਹ ਚੋਂ 1000 ਰੁਪਏ ਆਪਾਂ ਮਾਨਤਾਨ ਅਗਲੇ ਦਾ ਖਰਚਾ ਪਾਣੀ ਕਰ ਛੱਡ ਦਿੰਦੇ ਜਿਹੜਾ ਚਲੋ।
ਬਸ ਠੀਕ ਆ ਨਾ ਬਾਈ। ਅਮਰਿੰਦਰ ਵੀਰੇ, ਹੁਣ ਕਿੰਨੇ ਕੁ ਚਿਰ ਦਾ ਹੋ ਗਿਆ ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਜਿਵੇਂ?
3.5 ਮਹੀਨੇ ਹੋ ਗਏ ਆਏ ਨੂੰ ਆਪਣੇ ਕੋਲੇ।
ਠੀਕ ਹੈ ਬਾਈ।
ਤੇ ਇਹ 4 ਸਾਲ ਦਾ ਪੂਰਾ ਹੋ ਗਿਆ ਵੀਰੇ, ਨਵੇਂ ਸਾਲ ਚ ਆ ਗਿਆ।
ਆਪਣੇ ਹੁਣ 4 ਸਾਲ ਦਾ ਹੋ ਗਿਆ ਬਾਈ।
ਹਾਂਜੀ, 4 ਸਾਲ ਦਾ ਹੋ ਗਿਆ ਵੀਰੇ ਪੂਰੇ।
ਠੀਕ ਹੈ ਬਾਈ। ਤੇ ਆਪਣਾ ਕਿਵੇਂ ਸਬੱਬ ਬਣਦਾ ਬਾਈ, ਜਿਵੇਂ ਆਪਾਂ ਕਹਿੰਦੇ ਵੀ ਅੰਕਲ ਜੀ ਨੂੰ ਵੀ ਬਹੁਤ ਸ਼ੌਂਕ ਸੀ ਹਨਾ,
ਹਾਂ, ਡੈਡੀ ਨੂੰ, ਕਿਉਂਕਿ ਪਹਿਲਾਂ ਵੀਰੇ ਆਪਣੇ ਮੇਰੇ ਪੜਦਾਦੇ ਦੇ ਰੱਖੇ ਹੁੰਦੇ ਸੀਗੇ।
ਠੀਕ ਹੈ ਜੀ।
ਤੇ ਡੈਡੀ ਨੂੰ ਸ਼ੌਂਕ ਸੀਗਾ।
ਠੀਕ ਹੈ ਬਾਈ।
ਉਹ ਜਿਵੇਂ ਆਪਣੇ ਘਰਾਂ ਦੇ ਵਿੱਚ ਆਪਾਂ ਕਹਿ ਦਈਏ ਆਮ ਨਾਰਮਲ ਪਰਿਵਾਰ ਆਪਾਂ, ਡੈਡੀ ਹੁਣ ਮੈਂ ਨਿੱਕਾ ਹੁੰਦਾ, ਹੁਣ ਐਡਾ 35 ਸਾਲ 40 ਸਾਲ ਦੇ ਬੱਚੇ ਆ ਗਈ। ਡੈਡੀ ਨੂੰ ਜਦੋਂ ਕਹਿਣਾ ਜਦੋਂ ਹੱਥ ਜਿਹਾ ਸੈੱਟ ਹੋਇਆ ਆਪਾਂ ਉੱਧਰ ਰੱਖਾਂਗੇ ਘੋੜੇ। ਤੇ ਉਹਦੇ ਕੋਲੋਂ ਮੈਨੂੰ 35 ਸਾਲ ਤੋਂ ਉੱਤੇ ਹੋ ਗਏ ਸੁਣਦੇ ਨੂੰ ਆਹ ਗੱਲ। ਤੇ ਆਹ ਇੱਕ ਜਵਾਕ, ਜਿੱਦਾਂ ਦੇ ਜਵਾਕ ਵੀਡੀਓ ਵੂਡੀਓ ਦੇਖਦੇ ਨੇ ਸਾਰੀਆਂ ਛੋਟੀਆਂ ਹੋ ਗਈਆਂ, ਆਪਣੇ ਹੋਰ ਜਿੰਨੇ ਯੂਟਿਊਬਰ ਵੀਰ ਭਰਾ ਹੋ ਗਏ ਸਾਰਿਆਂ ਦੀਆਂ, ਕਿਉਂਕਿ ਮੈਂ ਬਹੁਤ ਸਾਲ ਦਾ, 5-6 ਸਾਲ ਦਾ ਮੈਂ ਵੀਡੀਓ ਦੇਖਦਾ ਹੁੰਨਾ ਵਾਂ।
ਠੀਕ ਹੈ ਬਾਈ।
ਤੇ ਜਵਾਕ ਹੋ ਗਏ ਹੁਣ ਉਹਦਾ ਜਵਾਕਾਂ ਨੂੰ ਦੋ ਨਾਲ ਇਹ ਮੇਰੇ ਬਹਿ ਕੇ ਦੇਖਣ ਲੱਗ ਗਏ, ਪਾਪਾ ਆਪਾਂ ਵੀ ਘੋੜਾ ਲੈ ਕੇ ਆਈਏ, ਆਪਾਂ ਵੀ ਘੋੜਾ ਲੈ ਕੇ ਆਈਏ।
ਬਿਲਕੁਲ।
ਤੇ ਬਸ ਜਿਵੇਂ ਸਬੱਬ ਬਣਦਾ ਫਿਰ ਆਪਾਂ ਫੀਡ ਰੱਖੀ ਕਰਕੇ ਲਿੰਕ ਬਣ ਗਏ ਥੋੜੇ ਜਿਹੇ ਵੀਰੇ।
ਹਾਂ।
ਤੇ ਹਾਂਜੀ।
ਤੇ ਅਮਰਿੰਦਰ ਵੀਰੇ, ਜਿਵੇਂ ਆਪਾਂ ਗੱਲ ਕਰਾਂਗੇ ਫੀਡ ਤੇ ਵੀ ਗੱਲ ਕਰਾਂਗੇ ਹਨਾ, ਤੇ ਬਾਈ ਮੈਂ ਕਹਿੰਦਾ ਜਦੋਂ ਜਿੱਦੇ ਘੋੜਾ ਆਇਆ ਸੀ ਆਪਣੇ ਹਨਾ, ਆਪਣੇ ਪਰਿਵਾਰ ਨੂੰ ਤਾਂ ਵਿਆਹ ਜਿੰਨਾ ਚਾਅ ਚਾਅ ਸੀ, ਤੇ ਮੈਂ ਕਹਿੰਦਾ ਗਾਲਬ ਸਾਰੇ ਨੇ ਬਹੁਤ ਖੁਸ਼ੀ ਮਨਾਈ।
ਖੁਸ਼ ਹਾਂਜੀ, ਜਿੰਨੇ ਵੀ ਯਾਰ ਮਿੱਤਰ ਸਾਰੇ ਨੇ ਤਕਰੀਬਨ ਮਤਲਬ ਖੁਸ਼ ਹੋਏ ਦੇਖ ਕੇ, ਵਧੀਆ ਸੋਹਣਾ ਲਿਆਂਦਾ।
ਬਿਲਕੁਲ ਹਨਾ ਬਾਈ। ਤੇ ਅਮਰਿੰਦਰ ਬਾਈ, ਸਭ ਤੋਂ ਪਹਿਲਾਂ ਆਪਾਂ ਕਈ ਵਾਰੀ ਜਿਹੜੇ ਬੰਦਿਆਂ ਨੇ ਪਹਿਲਾਂ ਵੀਡੀਓ ਨਹੀਂ ਦੇਖੀ ਹੋਊਗੀ ਹਨਾ, ਆਪਾਂ ਇਹਦਾ ਦੇਵਰਤਨ ਦੇ ਸਾਰੀ ਆਪਾਂ ਡਿਟੇਲ ਦੱਸ ਦਈਏ ਵੀ ਹਨਾ, ਕਿੰਨੇ ਚਿਰ ਦਾ ਹੋ ਗਿਆ, ਕਿੰਨੀ ਇਹਦੀ ਹਾਈਟ ਹੋ ਗਈ ਹਨਾ, ਤੇ ਕੀ ਜਾਣੀ ਕਿ ਇਹਦੇ ਰਿਜ਼ਲਟ ਰਿਜ਼ਲਟ ਆ ਗਏ ਹਨਾ।
ਹਾਂਜੀ ਵੀਰੇ, ਵੀਰੇ ਹੁਣ ਪੂਰਾ ਪ੍ਰੋਪਰ 4 ਸਾਲ ਦਾ ਹੋ ਗਿਆ।
ਠੀਕ ਹੈ ਜੀ।
ਜਾਣੀ ਆ ਨਵੇਂ ਸਾਲ ਚ ਜਨਵਰੀ ਚ ਆ ਕੇ 4 ਸਾਲ ਦਾ ਲੱਗ ਗਿਆ।
ਠੀਕ ਹੈ ਜੀ।
ਤੇ ਜਾਣੀ ਇਹਦੇ 7 ਬੱਚੇ ਆ ਗਏ ਵੀਰੇ ਆਪਣੀ ਜਿੰਨੇ ਮੇਰੀ ਨਿਗਾਹ ਦੇ ਵਿੱਚ ਜਾਣੀ ਆ ਗਏ, ਜਾਣੀ ਲਾ ਲਓ ਹੁਣ ਬਾਕੀ ਇੰਦਰ ਕੋਲੇ ਸੀਗਾ, ਇੰਦਰ ਬਾਹਰ ਚਲਿਆ ਗਿਆ, ਉਹਦੇ ਕਰਕੇ ਥੋੜੇ ਲਿੰਕ ਟੁੱਟੇ ਆ। ਜਿਵੇਂ ਜਿਵੇਂ ਮੇਰੇ ਲਿੰਕ ਦੇ ਵਿੱਚ ਮੈਂ ਵੀਡੀਓ 'ਚ ਵੀ ਕਹਿੰਦਾ, ਜਿਹੜੇ ਭਰਾਵਾਂ ਕੋਲੇ ਦੇਵਰਤਨ ਦੇ ਬੱਚੇ ਜਾਣੀ ਘੋੜੀਆਂ ਸੂਣ ਵਾਲੀਆਂ ਜਾਂ ਸੂਪੀਆਂ, ਮੇਰੇ ਨੰਬਰ ਤੇ ਭਰਾ ਬਣ ਕੇ ਕਨੈਕਟ ਕਰ ਲਿਓ।
ਹਾਂ।
ਹਾਂਜੀ, ਜਿਹੜੇ ਵੀ ਬੱਚੇ ਆਉਣਗੇ ਦੇਵਰਤਨ ਦੇ ਤੇ ਉਹ ਲਿੰਕ ਕਰ ਲਿਓ। ਜੇ ਹਾਂ ਕਿਸੇ ਵੀਰ ਭਰਾ ਨੇ ਘੋੜੀ ਵੀ ਕੋਈ ਆਪਾਂ ਨੂੰ ਫੀਸ ਦਾ ਨਹੀਂ ਕੌਣ ਨਹੀਂ ਹੈਗਾ, ਕੋਈ ਮੇਟ ਕਰਾਉਣੀ ਹੈ, ਜਦੋਂ ਮਰਜ਼ੀ ਆਪਣਾ ਗੇਟ ਖੁੱਲੇ। ਹੁਣ ਇਹਨੇ ਬੱਚੇ ਆ ਤੁਸੀਂ ਤਕਰੀਬਨ ਮੰਨ ਲਓ ਜਿਵੇਂ ਆਮ ਘੰਟੇ ਦੇ ਬੱਚੇ, ਘੰਟੇ ਬਾਅਦ ਸਵਾ ਘੰਟੇ ਦੇ ਵਿੱਚ ਬੱਚਾ ਐਕਸਪਾਇਰ ਹੋ ਗਿਆ ਸੀ ਇਹਦਾ। ਉਹ ਬੱਚਾ ਐ ਲੱਗਦਾ ਜਿਵੇਂ ਮਹੀਨਾ ਸਵਾ ਮਹੀਨੇ ਦਾ ਬੱਚਾ ਹੁੰਦਾ, ਘੰਟੇ ਦਾ ਬੱਚਾ ਜਾਨੀ ਇੰਨਾ ਹੈਲਥੀ ਬੱਚੇ ਆਉਂਦੇ ਆ ਵੀਰੇ ਬਹੁਤ ਜਾਣੇ।
ਹੈਵੀ ਵਾਲੇ
ਜਾਣੀ ਅਜੇ ਤੱਕ ਸੱਤੇ ਦੇ ਸੱਤੇ ਵਜੇ ਬੱਚੇ ਬਲੇਜ ਵਾਲੇ, ਦੋ ਪੈਰ ਚਿੱਟੇ, ਤਿੰਨ ਪੈਰ ਚਿੱਟੇ, ਇੱਕ ਨੀਲੀ ਚੰਬੀ ਘੋੜੀ ਦੇ ਉੱਤੇ ਵੀਰੇ, ਜਮਾ ਨੀਲੀ ਚੰਬੀ ਘੋੜੀ ਆ, ਉੱਤੇ ਪੰਜ ਕਲਿਆਣਾ ਨੀਲਾ ਪੂਰਾ ਪ੍ਰੋਪਰ ਬੱਚਾ ਆਇਆ, ਬਹੁਤ ਸੋਹਣਾ।
ਹਾਂ ਬਿਲਕੁਲ ਹਨਾ ਬਾਈ।
ਹਾਂਜੀ
ਤੇ ਆਪਦੇ ਬਾਈ ਇਹਦੇ ਬਲੇਜ ਤੇ ਚਾਰ ਹਨਾ, ਪੰਜ ਕਲਿਆਣਾ ਹਨਾ, ਤੇ ਅਮਰਿੰਦਰ ਬਾਈ ਕਿੰਨਾ ਕੁ ਜਾਣੀ ਕਿ ਚੇਂਜ ਹੋ ਗਿਆ ਜਦੋਂ ਘੋੜਾ ਆਪਣੇ ਘਰੇ ਆ ਗਿਆ ਹਨਾ ਵੀ?
ਪੰਜ ਕਲਿਆਣਾ ਵੀਰੇ ਪੂਰਾ, ਪੰਜ ਕਲਿਆਣਾ। ਤੁਸੀਂ ਹੁਣ ਤੁਹਾਨੂੰ ਵੀ ਤੁਹਾਨੂੰ ਪਤਾ ਹੀ ਆਪਾਂ ਵੀ 3 3.5 3.5 ਮਹੀਨੇ ਦੇ ਵਿੱਚ ਵਿੱਚ ਘੋੜਾ ਪੂਰਾ ਮੈਂ ਕਹਿੰਦਾ ਡਬਲ ਹੋ ਗਿਆ ਘੋੜਾ ਤਕਰੀਬਨ। ਹਾਂਜੀ, ਯਾਨੀ 2.5 ਇੰਚ ਹਾਈਟ ਵੀ ਕਰ ਗਿਆ ਆਪਣੇ ਘਰੇ ਆ ਕੇ ਘੋੜਾ।
ਘੋੜਾ ਤਿਆਰ ਹੋ ਗਿਆ ਹਨਾ, ਹਾਈਟ ਵੀ ਕਿੰਨੀ ਪ੍ਰੋਪਰ ਹਾਈਟ ਹੁਣ ਹੋ ਗਈ
ਵੀਰੇ? ਮਿਨੀ ਤਾਂ ਹੈ ਨਹੀਂ ਆਈਡੀਆ, 65 64 ਪਲੱਸ 65 ਪਲੱਸ ਹੋਊਗਾ ਘੋੜਾ ਆਰਾਮ
ਨਾਲ। 65 ਦੇ ਅਰਦ ਗਰਦ ਜਾਂਦਾ ਘੋੜਾ।
ਜਾਂਦਾ ਜੀ।
ਠੀਕ ਆ ਅਮਰਿੰਦਰ ਬਾਈ, ਇੰਦਰ ਨੇ ਚਲੋ ਦੱਸਿਆ ਹੋਊਗਾ ਨਾ, ਜਿਵੇਂ ਚਲ ਇੰਦਰ ਬਾਈ ਤਾਂ ਬਾਹਰ ਚਲਾ ਗਿਆ ਹਨਾ, ਆਪਣੇ ਕੋਲੇ ਜਦੋਂ ਆਪਾਂ ਉਦੋਂ ਵੀਡੀਓ ਕੀਤੀ, ਹੁਣ ਕਿੰਨੀਆਂ ਕੁ ਘੋੜੀਆਂ ਆਪਾਂ ਜਿਹੜੇ ਮੇਟ ਕਰਦੀਆਂ ਉਦੋਂ ਬਾਅਦ ਚ ਬਾਈ?
ਹਾਂਜੀ ਵੀਰੇ, ਅਜੇ ਤਾਂ ਆਪਣੇ ਕੋਲ ਕਿਉਂਕਿ ਸੀਜ਼ਨ ਆਫ ਚੱਲਦਾ ਸੀਗਾ ਤੇ ਆਪਾਂ 5 ਤੋਂ 6 ਘੋੜੀਆਂ ਦੇ ਏਟੇ ਬੇਟੇ ਆਪਾਂ ਕ੍ਰੋਸ ਕਰਵਾਈਆਂ ਜੀ।
ਹਾਂ, ਉਦੋਂ ਜਦੋਂ ਆਇਆ ਉਦੋਂ ਸੀਜ਼ਨ ਬਿਲਕੁਲ ਹੀ ਆਫ ਸੀਗਾ ਹਨਾ?
ਬਿਲਕੁਲ ਆਫ ਸੀਗਾ, ਹਾਂਜੀ।
ਤੇ ਜਿਵੇਂ ਹੁਣ ਸਟਾਰਟਿੰਗ ਹੋ ਗਈ ਹੈ ਤੇ ਹਨਾ?
ਸਟਾਰਟਿੰਗ ਹੋ ਗਈ ਆ ਹੁਣ। ਦੇਖੋ ਬਹੁਤ ਬੰਦੇ ਦੇ ਕਨੈਕਟ ਚ ਆਏ ਹੋਏ ਆ ਮੇਰੇ, ਜਾਨੀ ਬੁੱਕ ਕਹਿ ਕੇ ਗਏ ਹੋਏ ਆ, ਬੁੱਕ ਕਰਕੇ ਗਏ ਬਈ ਆਪਾਂ ਜਿੱਦਣ ਘੋੜੀ ਸੂਣ ਵਾਲੀਆਂ ਵੀ ਖੜੀਆਂ ਨੇ, ਕਈਆਂ ਦੀ ਘੋੜੀਆਂ ਹੀਟ 'ਚ ਵੀ ਆਉਣ ਵਾਲੀਆਂ ਨੇ ਜੀ।
ਠੀਕ ਹੈ ਬਾਈ।
ਜਿੱਦਾਂ ਵੀ
ਤੇ ਅਮਰਿੰਦਰ ਬਾਈ, ਜੇ ਆਪਾਂ ਗੱਲ ਕਰੀਏ ਹਨਾ ਵੀ ਜਦੋਂ ਆਪਾਂ ਪਹਿਲਾਂ ਵੀ ਵੀਡੀਓ ਕੀਤੀ ਸੀਗੀ ਹਨਾ, ਆਪਾਂ ਫੀਡ ਬਾਰੇ ਥੋੜਾ ਜਿਹਾ ਆਪਾਂ ਦੱਸ ਦਈਏ, ਕਿਉਂਕਿ ਮੈਂ ਕਹਿੰਦਾ ਆਪਣੇ ਏਰੀਏ ਦੇ ਵਿੱਚ ਕੱਲੀ ਆਪਣੀ ਇੱਕ ਜਿਹੜੀ ਸ਼ਾਪ ਆ ਜਿਹਦੇ ਤੇ ਫੀਡ ਮਿਲਦੀ ਹੈ ਨਾ।
ਹਾਂਜੀ, ਮੋਗਾ ਜਿਵੇਂ ਜਗਰਾਉਂ ਏਰੀਆ ਲਾ ਲਓ, ਜਿਵੇਂ ਨੇੜੇ ਤੇੜੇ ਦੇ ਲਾ ਲਓ, ਬਰਨਾ ਇੱਧਰ ਨੂੰ ਲਾ ਲਓ, ਤੁਹਾਡੇ ਉੱਪਰ ਨੂੰ ਲੋਪੋ ਕੰਨੀ ਨੂੰ ਪਤਾ ਨਹੀਂ ਕੰਨੀ, ਸਾਰਾ ਆਪਣੇ ਏਰੀਆ ਦੇ ਇੱਥੇ ਆਪਣੇ ਕੋਲੇ ਆ ਜੀ ਇੱਥੇ।
ਹਾਂਜੀ, ਹਾਂ। ਕਿੰਨੇ ਕੁ ਟਾਈਮ ਤੋਂ ਜਿਹੜਾ ਬਾਈ ਹਨਾ ਸਣੀ ਉਹਨਾਂ ਵਾਲੀ ਫੀਡ ਆਪਾਂ ਰੱਖ ਰਹੇ ਆ ਹਨਾ, ਤੇ ਕਿਵੇਂ ਯਾਨੀ ਕਿ ਜਿਵੇਂ ਲੋਕਾਂ ਦਾ ਕੀ ਰਿਸਪੌਂਸ ਆਉਂਦਾ? ਜਿਵੇਂ ਆਪਾਂ ਤਾਂ ਜਿਵੇਂ ਚਲੋ ਘੋੜੇ ਆਪਣੇ ਤਾਂ ਵਰਤਦੇ ਪਏ ਹਨਾ, ਜਿਹੜਾ ਤੁਹਾਡੇ ਕੋਲ ਕਸਟਮਰ ਆਉਂਦਾ ਪਿਆ ਉਹ ਕਿੱਦਾਂ ਦਾ ਰਿਸਪੌਂਸ ਦਿੰਦਾ ਤੁਹਾਨੂੰ ਫੀਡ ਬਾਰੇ?
ਵਧੀਆ ਰਿਸਪੌਂਸ ਹੈ ਵੀਰੇ, ਰਿਜ਼ਲਟ ਵਧੀਆ ਵਾ ਫੀਡ ਦਾ ਪੂਰਾ।
ਠੀਕ ਹੈ ਜੀ।
ਆਪਾਂ ਕਹਿ ਦਈਏ ਨਾ ਪੂਰਾ ਫੁੱਲ ਤੁਹਾਡੇ ਸਾਹਮਣੇ, ਆਪਾਂ ਘੋੜੇ ਨੂੰ ਹੋਰ ਕੁਛ ਨਹੀਂ ਪਾਇਆ ਫੀਡ ਤੋਂ ਬਿਨਾਂ ਜੀ।
ਠੀਕ ਹੈ ਬਾਈ।
ਉਹਨਾਂ ਵਾਲੀ ਫੀਡ ਹੀ ਪਾਈ ਆ ਕੱਲੀ।
ਕਿਹੜੀ ਫੀਡ ਚੱਲ ਰਹੀ ਹੈ ਜਿਵੇਂ ਉਹਨਾਂ ਦੇ ਅਲੱਗ-ਅਲੱਗ ਜਿਵੇਂ ਹਨਾ?
ਹਾਂਜੀ, ਉਹਨਾਂ ਦੀ ਜਿਵੇਂ ਘੋੜੀਆਂ ਨੂੰ ਪਲੈਟਮ ਹੋ ਜਾਂਦੀ ਆ, ਇਹਨੂੰ ਡਾਇਮੰਡ ਚੱਲਦੀ ਆ ਜੀ ਘੋੜੇ ਨੂੰ ਜਿਵੇਂ।
ਠੀਕ ਹੈ ਬਾਈ।
ਹਾਂਜੀ, ਬੱਚਿਆਂ ਵਾਲੀ ਅੱਡ ਹੋ ਜਾਂਦੀ, 16 ਮਹੀਨੇ ਤੱਕ ਅੱਡ ਪੈਂਦੀ ਆ ਉਹਨਾਂ ਦੀ ਫੀਡ। ਹਾਂਜੀ।
ਠੀਕ ਹੈ ਬਾਈ ਹਨਾ।
ਹਾਂਜੀ।
ਤੇ ਅਮਰਿੰਦਰ ਬਾਈ, ਜਿਵੇਂ ਇੰਦਰ ਕੋਲੇ ਤਾਂ ਜਿਵੇਂ ਥੋੜਾ ਜਿਹਾ ਜਿਵੇਂ ਉਹਦੇ ਲਿੰਕ ਲੁੰਕ ਉਸ ਹਿਸਾਬ ਨਾਲ ਸੀਗੇ ਹਨਾ, ਕਿਵੇਂ ਬਾਈ ਜਾਣੀ ਕਿ ਫੀਸ ਫੂਸ ਬਾਰੇ ਕੀ ਸੋਚਿਆ ਹਨਾ? ਉਦੋਂ ਵੀ ਠੀਕ ਹੈ ਵੀ ਚੱਲ ਜਿਵੇਂ ਇੰਦਰ ਨੇ ਚਲਾਇਆ ਆਪਾਂ ਉਵੇਂ ਹੀ ਚਲਾਵਾਂਗੇ।
ਅਜੇ ਫਿਲਹਾਲ ਤਾਂ ਵੀਰੇ ਆਪਾਂ ਉਹੀ ਸੋਚੀ ਆ ਜਿਵੇਂ ਆਮ ਨਾਰਮਲ ਪਰਵਾ, ਜਿਵੇਂ ਵੀਰੇ ਆਪਾਂ ਨੂੰ ਹੈ ਨਹੀਂ ਬਾਹਲਾ ਫੀਸ ਤੱਕਰ, ਜਿਵੇਂ ਆਮ ਇਹ ਦੇਵਰਾਜ ਦੇ ਬੱਚਿਆਂ ਦੀ ਮੈਂ ਕਹਿੰਦਾ ਜੀ 31 ਤੋਂ ਸਟਾਰਟ ਹੁੰਦੀ ਹੋਊ, ਤਕਰੀਬਨ 1.25 ਲੱਖ ਰੁਪਏ ਤੱਕ ਮੇਰੀ ਨਿਗਾਹ ਦੇ ਵਿੱਚ ਘੋੜੇ ਹੈਗੇ ਬੱਚੇ ਜਿੰਨੇ ਇਹਦੇ ਭਰਾ ਲਾ ਲਓ ਪਿਓ ਵਾਲੇ ਪਾਸੋਂ ਹੈਗੀ ਆ, ਯਾਨੀ ਆਪਾਂ ਉਹੀ 16,000 ਰੱਖੀ ਹੋਈ ਆ ਵੀਰੇ ਐਵੇਂ।
ਠੀਕ ਹੈ ਬਾਈ।
ਉਹ ਚ ਵੀ ਹਜ਼ਾਰ ਖੰਡ ਮਾਨ ਤਾਨ ਕਰ
ਉਹਦੇ ਚ ਵੀ ਆਪਾਂ ਬਾਈ ਕਰ ਦਿੰਨੇ ਆ। ਤੇ ਵੀਰੇ ਬਾਈ ਬਲਰਾਜ ਨਾਲ ਕਿਵੇਂ ਯਾਰੀ ਹੈ ਬਾਈ?
ਬਲਰਾਜ ਨਾਲ ਵੀਰੇ ਅਸੀਂ ਇੱਥੋਂ ਮੇਰੇ ਤੋਂ ਥੋੜਾ ਮੂਹਰੇ ਪੜ੍ਹਦਾ ਸੀ, ਮੇਰਾ ਸੀਨੀਅਰ ਸੀ ਕਲਾਸ ਸਕੂਲ ਤੋਂ, ਇੱਥੇ ਗੱਲ ਵੀ ਪੜ੍ਹਿਆ ਹੋਇਆ ਵੀਰਾ। ਹੁਣ ਇਹ ਪੰਜਾਬ ਪੁਲਿਸ ਚ ਆ, ਫੇਰ ਵੀ ਕੋਈ ਚੱਕਰ ਹੀ ਨਹੀਂ, ਭਰਾ ਨਾਲ ਪੂਰਾ ਪਿਆਰ ਆ ਆਪਣਾ।
ਨਹੀਂ ਬਾਈ, ਕੋਈ ਹੈ ਨਹੀਂ ਯਾਰ, ਐਟੀਟਿਊਡ ਹੈ ਹੀ ਨਹੀਂ ਹਨਾ।
ਜਮਾ ਹੀ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ ਪੰਜਾਬ ਪੁਲਿਸ ਵਾਲਾ ਵੀਰੇ ਲੱਗਦਾ ਕਿਸੇ ਪਾਸੇ ਕੋਈ ਹੈਗਾ।
ਮੈਂ ਅੱਗੇ ਕਿਹਾ ਵੀ ਬਾਈ ਨੇ ਜਦੋਂ ਬਾਹਰ ਜਾ ਕੇ ਦੱਸਿਆ, ਬਾਹਰ ਜਾ ਕੇ ਦੱਸਿਆ ਬਾਈ ਪੰਜਾਬ ਕੋਈ ਬਾਈ ਚ ਹੈ ਹੀ ਨਹੀਂ ਕੋਈ ਯਾਰ।
ਜਮਾ ਹੀ ਨਹੀਂ ਵੀਰੇ।
ਤੇ ਬਾਈ ਕੋਲੇ ਵੀ ਫਿਰ ਰੱਖੀਆਂ ਬਾਈ ਘੋੜੀਆਂ ਆਪਣੀਆਂ?
ਹਾਂਜੀ ਵੀਰੇ, ਮੇਰੇ ਕੋਲੇ ਇੱਕ ਘੋੜੀ ਆ, ਕਾਲੀ ਚੰਬੀ ਆ।
ਠੀਕ ਹੈ ਜੀ।
ਤੇ ਸ਼ੌਂਕ ਮੈਨੂੰ ਵੀ ਹੈਗਾ।
ਠੀਕ ਹੈ ਬਾਈ।
ਤੇ ਮੈਂ ਅਜੇ ਪੰਜਾਬ ਪੁਲਿਸ ਦੇ ਐਸਆਈ ਆ।
ਠੀਕ ਹੈ ਜੀ।
ਤੇ ਜਾਂਦੀ ਸ਼ੌਂਕ ਮੈਨੂੰ ਵੀ ਬਹੁਤ ਟਾਈਮ ਦਾ ਹੀ ਆ ਪਹਿਲਾਂ ਦਾ।
ਠੀਕ ਹੈ। ਬਲਰਾਜ ਵੀਰੇ, ਜਿਵੇਂ ਵੈਸੇ ਗੱਲ ਕਰਦੇ ਆਪਾਂ ਹਨਾ ਵੀ ਤੁਸੀਂ ਘੋੜੀਆਂ ਰੱਖਦੇ ਜਿਵੇਂ ਡਿਊਟੀ ਵਾਲੇ ਬੰਦੇ ਆ ਤੁਸੀਂ ਹਨਾ?
ਹਾਂਜੀ। ਹਾਂਜੀ।
ਤੁਸੀਂ ਇਹ ਸ਼ੌਂਕ ਨੂੰ ਕਿਵੇਂ ਮੈਨੇਜ ਕਰਦੇ ਪਏ ਹੋ ਬਾਈ?
ਵੀਰੇ ਉਹ ਆ ਵੀ ਟਾਈਮ ਕੱਢਣਾ ਹੀ ਪੈਂਦਾ ਇਹਨਾਂ ਵਾਸਤੇ। ਡਿਊਟੀ ਮਾਰਨਿੰਗ ਟਾਈਮ ਮੈਂ 3 ਵਜੇ ਉੱਠਦਾ ਜੀ।
ਠੀਕ ਹੈ ਜੀ।
ਤੇ ਉਦੋਂ ਪਹਿਲਾਂ ਪਹਿਲਾਂ ਡਿਊਟੀ ਤੇ ਜਾਣ ਤੋਂ ਪਹਿਲਾਂ ਪਹਿਲਾਂ ਸਾਰਾ ਕਰਕੇ ਤੇ ਉਹਦਾ ਚਲੇ ਜਾਣਾ ਵਾ, ਫਿਰ ਆਉਣ ਸਾਰ ਫੇਰ ਲੱਗ ਜਾਣਾ।
ਠੀਕ ਹੈ ਬਾਈ।
ਹਾਂਜੀ, ਫਿਰ ਸ਼ਾਮ ਦੇ ਟਾਈਮ ਤੱਕ 3 ਘੰਟੇ ਫੇਰ ਲੱਗਦੇ ਆ ਮਤਲਬ ਮੈਨੂੰ ਵਿੱਚ ਆਪਣੇ ਜਾਨਵਰਾਂ ਦੇ।
ਨਹੀਂ ਬਾਈ, ਜਿਵੇਂ ਜੌਬ ਵਾਲੇ ਬੰਦੇ ਕਹਿੰਦੇ ਹੁੰਦੇ ਆ ਨਾ ਵੀ ਸਟ੍ਰੈਸ ਆਉਂਦਾ, ਬਾਈ ਖੁਸ਼ ਆ ਘੋੜੀ ਰੱਖ ਕੇ ਬਾਈ?
ਬਾਈ ਮੈਂ ਤਾਂ ਬਹੁਤ ਖੁਸ਼ ਆ, ਮੈਨੂੰ ਜਦੋਂ ਵੀ ਟਾਈਮ ਮਿਲਦਾ ਮੈਂ ਉਹਦੇ ਨਾਲ ਹੀ ਟਾਈਮ ਕੱਢਦਾ ਵਾਂ ਆਪਦਾ।
ਨਹੀਂ ਸਹੀ ਹੈ ਨਾ, ਕਿਉਂਕਿ ਆਪਾਂ ਸਾਰੀ ਦਿਹਾੜੀ ਜੇ ਡਿਊਟੀ ਕਰਨੀ, ਸਾਰੀ ਦਿਹਾੜੀ ਸਟ੍ਰੈਸ 'ਚ ਰਹਿਣਾ ਹੈ, ਤੇ ਜਿਹੜੇ 2-3 ਘੰਟੇ ਹੁੰਦੇ ਉਹ ਸਕੂਨ ਤੇ ਹੁੰਦੇ ਆ ਬਾਈ ਹਨਾ?
ਬਹੁਤ ਸਕੂਨ ਦੇ ਹੁੰਦੇ ਆ ਬਾਈ, ਇੱਕ ਮਹਿਕਮਾ ਹੀ ਇਦਾਂ ਦਾ ਵਾ ਹਨਾ, ਤੇ ਬਹੁਤ ਜਿਵੇਂ ਕਹ ਲਓ ਵੀ ਭੱਜ ਨੱਠ ਵਾਲਾ ਵਾ, ਪਰ ਬਾਈ ਮੈਨੂੰ ਜਿੱਦਣ ਦੀ ਮੇਰਾ ਕੋਈ ਮੇਰੇ ਜਗ੍ਹਾ ਨਹੀਂ ਸੀ, ਦਿਲ 'ਚ ਸੀਗਾ ਤੇ ਪਤਾ ਨਹੀਂ ਕਿਵੇਂ ਸਬੱਬ ਬਣਿਆ ਤੇ ਉਹ ਆਪਣੇ ਘਰੇ ਆ ਗਈ ਘੋੜੀ।
ਅੱਛਾ ਜੀ। ਬੜੇ ਕਰਮਾਂ ਵਾਲੇ ਆ ਬਾਈ, ਹਨਾ?
ਮੈਂ ਕਹਿੰਦਾ ਪ੍ਰਮਾਤਮਾ ਦਾ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਮੈਂ ਲੱਖ ਲੱਖ ਸ਼ੁਕਰਾਨਾ ਕਰਦਾ ਵੀ ਮੇਰੀ ਜਿਵੇਂ ਕਹ ਲਓ ਵੀ 40 ਸਾਲ ਬਾਅਦ ਮੇਰੀ ਰੀਝ ਪੂਰੀ ਹੋਈ ਤੇ ਮੈਂ ਘੋੜੀ ਦਾ ਨਾਂ ਵੀ ਰੀਝ ਰੱਖਿਆ ਹੋਇਆ ਜੀ।
ਨਹੀਂ, ਠੀਕ ਆ ਨਾ ਬਾਈ। ਤੇ ਜਰੂਰ ਜਦੋਂ ਬਾਈ ਕੋਲੇ ਵੀ ਪਹੁੰਚੇ, ਜਰੂਰ ਦਰਸ਼ਨ ਕਰਕੇ ਆਇਓ ਬਾਈ ਦੇ ਜਾਨਵਰਾਂ ਦੇ, ਹਨਾ। ਤੇ ਅਮਰਿੰਦਰ ਬਾਈ, ਹੋਰ ਕੋਈ ਗੱਲਬਾਤ ਆਪਾਂ ਫੀਡ ਬਾਰੇ ਜਾਂ ਘੋੜੇ ਬਾਰੇ ਕੋਈ ਦੱਸਣੀ ਹੋਵੇ ਵੀ ਘੋੜੀਆਂ ਦਾ ਕਿਵੇਂ ਆਪਾਂ ਸੇਲ ਪਰਚੇਜ ਦਾ ਵੀ ਕਰ ਲੈਂਦੇ ਆ ਕਿ
ਹਾਂਜੀ ਵੀਰੇ, ਆਪਣੇ ਕੋਲੇ ਜਿਵੇਂ ਬੱਚੀ ਖੜੀ ਆ 16-17 ਕੁ ਮਹੀਨੇ, ਨੀਲੀ ਜੰਬੀ ਆ।
ਠੀਕ ਹੈ ਬਾਈ।
ਨੀਲੀ ਹੋਈ ਜਾਂਦੀ ਹੈ ਘੋੜੀ ਬਿਲਕੁਲ ਪ੍ਰੋਪਰ।
ਠੀਕ ਹੈ ਬਾਈ।
ਇੱਕ ਆਪਣੇ ਕੋਲੇ 63-64 ਇੰਚ ਦੀ ਮਾਰਵਾੜੀ ਘੋੜੀ ਖੜੀ ਆ ਪੂਰੀ।
ਮਾਰਵਾੜੀ।
8-9 ਸਾਲ ਦੀ ਹੈਗੀ ਏਜ।
ਠੀਕ ਹੈ ਬਾਈ।
ਜੇ ਉਹ ਆਪਣਾ ਕੋਈ ਇਸ ਟਾਈਮ ਫਿਲਹਾਲ ਆਪਾਂ ਡਾਕਟਰ ਕਰਮਜੀਤ ਬਰਨਾਲੇ ਤੋਂ ਚੈੱਕ ਪਾਸ ਆ।
ਠੀਕ ਹੈ ਜੀ।
ਅੰਦਰੋਂ ਸਾਰਾ ਓਕੇ ਆ। ਜਿੱਦਣ ਹੀਟ ਚ ਆ ਗਈ, ਉੱਪਰ ਜੰਪ ਦੇ ਦਾਂਗੇ। ਨਹੀਂ ਜੇ ਭਰਾ ਦਾ ਕੋਈ ਪਹਿਲੋਂ ਕੋਈ ਬਣਦਾ, ਕੋਈ ਲੈ ਕੇ ਜਾਣ ਦਾ ਚਾਹਵਾਨ ਹੋਵੇ, ਬਣਦਾ, ਆਪਾਂ ਘੋੜਾ ਫ੍ਰੀ ਛੱਡਾਂਗੇ ਬਾਅਦ ਚ ਘੋੜੀ ਤੇ।
ਬਸ ਠੀਕ ਆ ਨਾ ਬਾਈ, ਜੇ ਕਈ ਵਾਰੀ ਕਿਸੇ ਹਾਂ, ਨਵਾਂ ਬੰਦਾ ਵੀ ਕਈ ਵਾਰੀ ਕੋਈ ਖਰੀਦਦਾ, ਉਹਨੂੰ ਆਇਆ ਵੀ ਫੀਸ ਭਰਦਾ ਹੋਣਾ।
ਸੌਦਾ ਵੀ ਖਾਲੀ ਦੇ ਕਰਾਂਗੇ। ਬੱਚਾ ਮੇਰੇ ਬੱਚੇ ਲਈ ਫਿਰਦਾ ਜੀ, ਆ ਦੇਖੋ ਆ ਰੱਸਾ ਫੜ ਕੇ ਨਿੱਕਾ।
ਅੱਛਾ, ਇੰਨੀ ਸਾਊ ਆ, ਹੈਂ?
ਸਾਊ ਘੋੜੀ ਆ ਜੀ।
ਤੇ ਬਾਕੀ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸੂਗਾ, ਕਿਉਂਕਿ ਬਾਈ ਕੋਲੇ ਨਾ ਜਿਹੜੀ ਆਸ਼ਿਫ ਫੀਡ ਆ ਹਨਾ, ਉਹਦੀ ਬਾਈ ਕੋਲੇ ਏਜੰਸੀ ਆ। ਤੇ ਸਾਰੇ ਵੀਰ ਜਰੂਰ ਇੱਕ ਵਾਰੀ ਬਾਈ ਨੂੰ ਫੋਨ ਲਾਇਓ, ਕਿਉਂਕਿ ਜੇ ਕਿਸੇ ਵੀਰ ਨੇ ਫੀਡ ਬਾਰੇ ਪੁੱਛਣਾ ਹੋਵੇ ਜਾਂ ਦੇਵਰਤਨ ਤੋਂ ਜਿਹੜੀ ਮੀਟਿੰਗ ਸਰਵਿਸ ਲੈਣੀ ਹੈ, ਘੋੜਾ ਤੁਹਾਨੂੰ ਕਿਵੇਂ ਲੱਗਿਆ ਹਨਾ, ਬਾਈ ਅਮਰਿੰਦਰ ਨਾਲ ਕੀਤੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ, ਕਿਉਂਕਿ ਮੀਟਿੰਗ ਸੀਜ਼ਨ ਸਟਾਰਟ ਆ ਹੁਣ, ਘੋੜੀਆਂ ਜਿਹੜੀਆਂ ਹੀਟ ਚ ਆਉਣਗੀਆਂ, ਜਰੂਰ ਕਿਸੇ ਹਨਾ, ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਆਪਦੀ ਚੁਆਇਸ ਕਰਦੇ ਆ, ਪਰ ਜਰੂਰ ਇੱਕ ਵਾਰੀ ਬਾਈ ਦੇ ਫਾਰਮ ਤੇ ਆ ਕੇ ਬਾਈ ਨੂੰ ਮਿਲੋ, ਦੇਵਰਤਨ ਨੂੰ ਤੁਸੀਂ ਦੇਖੋ ਜਰੂਰ, ਇਹਦੇ ਤੋਂ ਘੋੜੀ ਮੀਟਿੰਗ ਦੀ ਸਰਵਿਸ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਵੇਂ ਲੱਗੀਆਂ ਬਾਈ ਨਾਲ ਕੀਤੀਆਂ ਗੱਲਾਂ ਬਾਤਾਂ ਤੇ ਬਾਈ ਦਾ ਘੋੜਾ, ਤੇ ਜਿਉਂਦੇ ਵੱਸਦੇ ਰਹੋ ਜੀ। ਸਾਰੇ ਵੀਰਾਂ ਦਾ ਧੰਨਵਾਦ ਜੀ।
ਧੰਨਵਾਦ।